ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ, ਸਨ ਆਫ ਸ਼੍ਰੀ ਕਾਨਚੰਦ ਬੰਸਲ ਜੀ। ਅਤੇ ਸਰ, ਅੱਜ ਸਾਡੇ ਇੱਥੇ ਬੈਂਕ ਵਾਲੇ ਕਬਜ਼ਾ ਲੈਣ ਆਏ ਹੋਏ ਸੀ ਜੀ। ਉਹਦਾ ਰੀਜ਼ਨ ਇਹ ਸੀ ਕਿ ਸਾਡੇ ਚਾਚੇ ਦੇ ਮੁੰਡੇ ਨੇ ਜੀ, S K I T world, Yogesh Bansal, ਉਹਨਾਂ ਨੇ ਜੀ ਬੈਂਕ ਤੋਂ ਲਿਮਟ ਕਰਾਈ ਹੋਈ ਸੀ ਜੀ। ਉਹ ਬਠਿੰਡੇ S K I T world ਦੇ ਨਾਂ 'ਤੇ ਕੰਮ ਕਰਦੇ ਨੇ। ਉਹਨਾਂ ਨੇ ਲਿਮਟ ਕਰਾਈ ਹੋਈ ਸੀ ਜੀ ਅਤੇ ਅਸੀਂ ਉਹਦੀ ਗਰੰਟੀ ਪਾਈ ਹੋਈ ਸੀ ਜੀ। ਸਾਨੂੰ ਨਹੀਂ ਪਤਾ ਸੀ ਵੀ ਉਹ ਲਿਮਟ ਭਰੂਗਾ, ਨਹੀਂ ਭਰੂਗਾ। ਅਸੀਂ ਅਸੀਂ ਉਹਦੀ ਗਰੰਟੀ ਪਾ ਕੇ ਅਸੀਂ ਆਪਦਾ ਘਰ ਅਤੇ ਸਾਡਾ ਬਾਗਲ ਹੈ ਜੀ, ਅਸੀਂ ਉੱਧਰ ਉਹਨਾਂ ਨੂੰ ਦੇਤਾ ਸੀ ਜੀ ਬੈਂਕ ਵਾਲਿਆਂ ਨੂੰ, ਠੀਕ ਹੈ ਜੀ। ਅਤੇ ਅੱਜ ਬੈਂਕ ਵਾਲੇ ਕਬਜ਼ਾ ਕਰਨ ਆਏ ਸੀ। ਅਸੀਂ ਇਹਨਾਂ ਨੂੰ ਕਬਜ਼ਾ ਅਸੀਂ ਸਾਰਾ ਦੇਤਾ ਜੀ, ਪਰ ਸਾਡੀ ਬੇਨਤੀ ਇਹ ਹੈ ਕਿ ਜਿਹੜਾ ਸਾਡਾ ਉੱਥੇ ਬਾਗਲ ਦੇ ਵਿੱਚ ਜੀ ਸਾਡਾ ਸੋਲਾਂ ਬਾਏ ਛਿਆਨਵੇਂ ਸਾਡਾ ਐਕਸਟਰਾ ਪਲਾਟ ਹੈ ਜੀ ਸਾਡਾ, ਉਹ ਜਿਹਦੀ ਕੋਈ ਰਜਿਸਟਰੀ ਹੈ ਨਹੀਂ ਸੀ ਜੀ ਉਹਨਾਂ ਦੇ, ਅਸੀਂ ਬੈਂਕ 'ਚ ਨਹੀਂ ਰੱਖੀ ਹੋਈ ਜੀ ਉਹ ਰਜਿਸਟਰੀ, ਉਹ ਸਾਡੇ ਕੋਲ ਅੱਡ ਹੈਗੀ ਜੀ। ਉਹ ਇਹਨਾਂ ਨੇ ਉਹ 'ਤੇ ਵੀ ਕਬਜ਼ਾ ਕਰ ਲਿਆ ਜੀ ਅੱਜ ਸਾਡੇ ਉਹਦੇ ਉੱਤੇ ਆ ਕੇ ਜੀ। ਅਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਉਹ ਸਾਨੂੰ ਹੱਕ ਸਾਨੂੰ ਦਿੱਤਾ ਜਾਵੇ। ਅਸੀਂ ਦੂਜੀ ਜਿਹੜੀ ਬੈਂਕ 'ਚ ਰਜਿਸਟਰੀ 'ਤੇ ਗਰੰਟੀ ਤੌਰ 'ਤੇ ਰੱਖੀ ਹੋਈ ਹੈ, ਅਸੀਂ ਉਹ ਆਪਦਾ ਇੰਚ ਇੰਚ ਇਹ ਨਾਪ ਕੇ ਆਪਦਾ ਲੈ ਲੈਣ ਜੀ। ਸਾਡੀ ਇਹੀ ਬੇਨਤੀ ਹੈ ਜੀ ਸਾਨੂੰ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਹ, ਤੁਸੀਂ ਤਾਂ ਗਰੰਟਰ ਹੋ, ਜਿਹੜੇ ਜਿਨ੍ਹਾਂ ਨੇ ਲੋਨ ਲਿਆ ਹੈਗਾ ਉਹਨਾਂ ਤੇ ਕੋਈ ਕਾਰਵਾਈ ਹੋਈ ਹੈ ਜਾਂ ਕੀ ਮੰਗ ਕਰਦੇ ਹੋ?
ਹਾਂਜੀ ਹਾਂ। ਉਹਨਾਂ 'ਤੇ ਜੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਉਹ ਆਪਦੇ ਬਿਜ਼ਨਸ ਏਡੇ ਏਡੇ ਐਂ ਚਲਾਉਣ ਲੱਗ ਰਹੇ ਨੇ ਜੀ। ਉਹਨਾਂ ਨੇ S K I T world ਤੋਂ ਆਪਦਾ ਨਾਮ ਚੇਂਜ ਕਰਕੇ ਕਿਸੇ ਨੇ ਮਾਨਿਊ ਰੱਖ ਲਿਆ ਜੀ, ਕਿਸੇ ਨੇ ਕੁਛ ਰੱਖ ਲਿਆ। ਪ੍ਰੋਪਰਾਈਟਰ ਉਹੀ ਨੇ ਜੀ, ਆਪਦੀ ਵਾਈਫ ਨੂੰ ਬਣਾਤਾ ਜੀ, ਆਪਦੇ ਭਾਈ ਨੂੰ ਬਣਾਤਾ ਜੀ, ਔਰ ਉਹ ਸਾਰਾ ਪੈਸਾ ਜੀ ਉਹ ਲੈ ਗਏ। ਸਾਨੂੰ ਤਾਂ ਪਤਾ ਹੀ ਨਹੀਂ ਜੀ ਕੀ ਕਰਿਆ ਕੀ ਨਾ ਜੀ। ਅਸੀਂ ਤਾਂ ਬਸ ਫ੍ਰੀ 'ਚ ਜੀ, ਸਾਡੇ ਤਾਂ ਜੀ ਇੱਥੋਂ ਉਜਾੜਾ ਹੋ ਗਿਆ ਜੀ। ਸਾਡੇ ਤਾਂ ਗਲੀ ਗੁਆਂਢ ਮੁਹੱਲੇ 'ਚ ਕਿਸੇ ਪੂਰੇ ਸ਼ਹਿਰ ਨੂੰ ਕਿਸੇ ਮਰਜ਼ੀ ਨੂੰ ਪੁੱਛ ਲਓ ਜੀ ਜਾ ਕੇ ਵੀ ਇਹ ਇਹਨਾਂ ਦਾ ਕੀ ਸਿਸਟਮ ਸੀ, ਇਹ ਵਿਚਾਰੇ ਕੀ ਕਰਦੇ ਸੀ ਜੀ।
ਕੀ ਉਸ ਤੇ ਮੰਗ ਨਹੀਂ ਮੰਗ- ਅਹ, ਕੀ ਮੰਗ ਕਰਦੇ ਹੋ, ਉਹਨਾਂ ਕਾਰਵਾਈ ਹੋਣੀ ਚਾਹੀਦੀ?
ਅਸੀਂ ਤਾਂ ਜੀ ਗੌਰਮੈਂਟ ਤੋਂ, ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹਦੇ ਵਿੱਚ ਇਨਸਾਫ ਦਿਵਾਇਆ ਜਾਵੇ, ਸਾਡਾ ਸੋਲਾਂ ਬਾਈ ਛਿਆਨਵੇਂ ਜਿਹੜਾ ਬੰਦਾ ਸਾਨੂੰ ਉਹ ਵੀ ਦਿੱਤਾ ਜਾਵੇ ਅਤੇ ਉਹਨਾਂ 'ਤੇ ਕਾਰਵਾਈ ਕਰੀ ਜਾਵੇ। ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਤੋਂ ਪੈਸੇ ਰਿਕਵਰ ਕਰੇ ਜਾਣ। ਉਹਨਾਂ ਕੋਲ ਆਪਦੀਆਂ ਕੋਠੀਆਂ ਨੇ, ਆਪਦੀਆਂ ਦੁਕਾਨਾਂ ਨੇ, ਆਪਦੇ ਘਰ ਨੇ ਜੀ ਉੱਥੇ ਬਠਿੰਡੇ। ਉਹਨਾਂ ਦੀ ਕੁਰਕੀ ਕਰਕੇ ਜਿੰਨਾ ਪੈਸਾ ਬਚਦਾ ਜੀ ਸਾਡੀ ਜਗ੍ਹਾ 'ਚੋਂ ਸਾਡੇ ਉਹਨਾਂ 'ਚੋਂ ਕਰਨ ਜੀ।
ਸਰ, ਕੀ ਨਾਮ ਹੈ ਤੁਹਾਡਾ?
ਪ੍ਰਵੀਨ ਕੁਮਾਰ ਸਿੰਗਲਾ, ਤਹਿਸੀਲਦਾਰ ਕਮ ਡਿਊਟੀ ਮੈਜਿਸਟ੍ਰੇਟ LEHRAGAGA.
ਸਰ, ਜਿਹੜਾ ਅੱਜ ਕਬਜ਼ੇ ਕੀਤੇ ਹੈਗੇ, ਕਿਹੜੇ ਕਿਹੜੇ ਕਬਜ਼ੇ ਕੀਤੇ, ਕੀ ਮਾਮਲਾ ਸੀਗਾ, ਕਿਹੜੀ ਬੈਂਕ ਆਈ ਸੀ, ਸਾਰੀ ਜਾਣਕਾਰੀ ਦਿਓ।
ਇਹ ਜੋ ਬੈਂਕ ਹੈ State Bank of India branch Ludhiana, ਉਹਨਾਂ ਦੇ ਸਰਫੇਸੀ ਐਕਟ ਦੇ ਤਹਿਤ ਮਾਨਯੋਗ ਜ਼ਿਲ੍ਹਾ ਮੈਜਿਸਟ੍ਰੇਟ ਜੀ ਦੇ ਹੁਕਮ ਸੀ। ਅੱਜ ਪੁਲਿਸ ਫੋਰਸ ਦੀ ਮਦਦ ਨਾਲ ਜਿਹੜਾ ਇਹਦਾ ਕਬਜ਼ਾ ਹੈ, ਦੋ ਜਗ੍ਹਾ ਤੇ ਇਹ ਪ੍ਰਾਪਰਟੀ ਸੀਗੀ, ਦੋ ਦੋ ਰਜਿਸਟਰੀਆਂ ਸੀਗੀਆਂ। ਇਹਦਾ ਕਬਜ਼ਾ ਚੰਚਲ ਸਿੰਘ ਜਿਹੜੇ Chief Manager State Bank of Patiala, State Bank of India ਜਿਹੜੇ ਸੀਗੇ ਲੁਧਿਆਣਾ ਬ੍ਰਾਂਚ, ਰਿਕਵਰੀ ਬ੍ਰਾਂਚ, ਉਹਨਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ। ਇੱਕ ਦਾ ਕਰ ਦਿੱਤਾ, ਇੱਕ ਦਾ ਕਰ ਰਹੇ ਹੈ।
ਸਰ, ਇਹ ਇਹ ਮਾਮਲਾ ਕੀ ਸੀਗਾ ਕਿ ਇਹ ਗਰੰਟਰ ਸੀਗੇ ਜਾਂ ਕੀ ਸੀਗਾ ਜੀ?
ਇਹ ਇਸ ਬਾਰੇ ਡਿਟੇਲ ਤਾਂ ਬੈਂਕ ਹੀ ਦੱਸ ਸਕਦਾ ਵੀ ਇਹ ਗਰੰਟਰ ਸੀ ਜਾਂ ਬੈਂਕ ਵੱਲੋਂ ਇਹ ਪ੍ਰਾਪਰਟੀ ਜਿਹੜੀ ਆ ਉਹ ਪਲੈਜ ਕੀਤੀ ਗਈ ਸੀਗੀ। ਪਲੈਜ ਦੇ ਤਹਿਤ ਇਹਨਾਂ ਨੇ ਸਰਫੇਸੀ ਐਕਟ ਦੇ ਤਹਿਤ ਜਿਹੜਾ ਕੇਸ ਪਾਇਆ ਸੀ, ਇਹਦੇ ਵਿੱਚ ਜ਼ਿਲ੍ਹਾ ਮੈਜਿਸਟ੍ਰੇਟ ਜੀ ਵੱਲੋਂ ਜਿਹੜੇ ਹੁਕਮ ਕੀਤੇ ਗਏ ਸੀ, ਕਾਰਵਾਈ ਕਬਜ਼ਾ ਲੈ ਕੇ ਇਸ ਦਾ ਬੈਂਕ ਦੇ ਸਪੁਰਦ ਕੀਤਾ ਜਾਵੇ, ਉਹਦੀ ਪਾਲਣਾ ਮੇਰੇ ਵੱਲੋਂ ਕੀਤੀ ਗਈ ਹੈ।
ਸਰ ਇੱਕ ਸਰ ਇੱਕ ਇਹ ਕਹਿ ਰਹੇ ਵੀ ਸੋਲਾਂ ਪੁਆਇੰਟ ਸੋਲਾਂ ਬਟੇ ਛਿਆਨਵੇਂ ਤੀਹ ਫੁੱਟ ਜਗ੍ਹਾ ਹੈਗੀ ਆ, ਉਹਦੇ ਉੱਤੇ ਕਬਜ਼ਾ ਕਰਿਆ ਹੈ। ਕੀ ਉਹਨਾਂ ਨੂੰ ਕਿਹਾ ਗਿਆ?
ਨਹੀਂ, ਅਸੀਂ ਕੋਈ ਕਿਸੇ ਕਿਸਮ ਦਾ ਕਿਸੇ ਤੇ ਕਬਜ਼ਾ ਨਹੀਂ ਕੀਤਾ। ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀ ਹੈ, ਜਿਹੜੀਆਂ ਪਲੈਜ ਹੋਈਆਂ ਰਜਿਸਟਰੀਆਂ ਸੀ, ਉਹਨਾਂ ਤੇ ਹੀ ਕਾਰਵਾਈ ਕਬਜ਼ਾ ਅਮਲ ਵਿੱਚ ਲਿਆਂਦਾ।
ਜੇ ਕੋਈ ਰਜਿਸਟਰੀ ਪੇਸ਼ ਕਰਦੇ ਆ ਤਾਂ ਉਹਦੇ ਉੱਤੇ?
ਤਾਂ ਉਹਦੇ ਤੇ ਜੋ ਜੇ ਕੋਈ ਇਹਨਾਂ ਦਾ ਬਣਦਾ ਤਾਂ ਉਹਦੇ ਤੇ ਡਿਊ ਕੋਰਸ ਆਫ ਲਾ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।